ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਪਾਂ ਦੇਖ ਸਕਦੇ ਹਾਂ ਗੁੱਲੀ ਡੰਡਾ ਖਤਮ ਹੋਣ ਵੱਲ ਨੂੰ ਜਾ ਰਿਹਾ, ਵਿੱਚੇ ਵੱਡਾ ਵਿੱਚੇ ਛੋਟਾ, ਹਰ ਕਿਸਮ ਦਾ ਕਣਕ ਖੜ੍ਹੀ ਹੈ ਆਪਣੀ। ਅਤੇ ਇਹਦੇ ਉੱਪਰ ਆਪਾਂ ਨੇ ਕਲੋਡੀਨੋ ਪਲੱਸ ਮੈਟਰੀਬਿਊਜ਼ਨ ਸਾਲਟ ਕੀਤਾ ਸੀ। ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਗੁੱਲੀ ਡੰਡਾ ਸਾਰਾ ਵਿੱਚ ਇਹ ਕਿਤੇ ਚਾਰ ਪੱਤਿਆਂ 'ਤੇ ਸੀ, ਵੱਡਾ ਵੀ ਸੀ, ਇਹ ਸਾਰਾ ਹੁਣ ਖਾਤਮੇ ਵੱਲ ਜਾ ਰਿਹਾ। ਅਤੇ ਇਹਦੇ ਵਿੱਚ ਆਪਾਂ ਨੇ ਉਹੀ ਕਲੋਡੀਨੋਫੋਪ ਇੱਕ, ਮਤਲਬ ਇੱਕ ਏਕੜ ਵਾਸਤੇ ਜਿੰਨੀ ਰਿਕਮੈਂਡਡ ਇੱਕ ਸੌ ਸੱਠ ਗ੍ਰਾਮ, ਅਤੇ ਦੂਸਰੀ ਮੈਟਰੀਬਿਊਜ਼ਨ ਮੈਟਰੀਬਿਊਜ਼ਨ ਆਪਾਂ ਨੇ ਇਹਦੇ 'ਚ ਪੈਂਤੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਈ ਹੈ। ਅਤੇ ਇਸ ਕਣਕ ਦੇ ਵਿੱਚੋਂ ਗੁੱਲੀ ਡੰਡਾ ਜਿਹੜਾ ਉਹ ਸਾਰਾ ਖਤਮ ਹੋ ਗਿਆ, ਪਲੱਸ ਹੋਰ ਵੀ ਜਿੰਨੇ ਨਦੀਨ ਸੀਗੇ ਉਹ ਵੀ ਖਤਮ ਹੋ ਚੁੱਕੇ ਨੇ ਜਾਂ ਖਾਤਮੇ ਵੱਲ ਜਾ ਰਹੇ ਨੇ। ਛਿੱਟੇ ਨਾਲ ਹਾਲਾਂਕਿ ਇਸ ਦੀ ਬਿਜਾਈ ਕੀਤੀ ਗਈ ਹੈ। ਕਿਤੇ ਕਿਤੇ ਜਿੱਥੇ ਗੁੱਲੀ ਡੰਡਾ ਵਿੱਚ ਵਿੱਚ ਕਾਫੀ ਜ਼ਿਆਦਾ ਵੀ ਸੀ ਇਹਦੇ ਵਿੱਚ, ਉਹ ਆਪਾਂ ਦੂਰ ਵੀ ਦੇਖ ਸਕਦੇ ਹਾਂ। ਕਿਤੇ ਕਿਤੇ ਇਹਦੇ ਵਿੱਚ ਸੁੱਕ ਵੀ ਰਹਿਣ ਕਰਕੇ, ਕਿਉਂਕਿ ਕਰਚੇ ਵੀ ਇਹਦੇ ਵਿੱਚ ਹੀ ਵਾਹੇ ਹੋਏ ਨੇ, ਉਹ ਕਰਚਿਆਂ ਕਰਕੇ ਕਿਤੇ ਸੁੱਕ ਵੀ ਰਹਿ ਜਾਂਦੀ ਹੈ, ਤਾਂ ਉਹਦੇ ਕਰਕੇ ਕਿਤੇ ਵਿਰਲੀ ਹੈ, ਕਿਤੇ ਸੰਘਣੀ ਹੈ। ਅਤੇ ਪਰ ਜਿਹੜਾ ਗੁੱਲੀ ਡੰਡਾ ਹੈ ਉਹ ਬਿਲਕੁਲ ਆ ਦੇਖੋ, ਆਪਾਂ ਇੱਧਰ ਵੀ ਦੇਖ ਸਕਦੇ ਹਾਂ, ਇਹ ਸਾਰਾ ਖਤਮ ਹੋ ਚੁੱਕਿਆ ਜਾਂ ਖਾਤਮੇ ਵੱਲ ਜਾ ਰਿਹਾ। ਅਤੇ ਇਹ ਸੀ ਇਹਦੇ ਰਿਜ਼ਲਟਸ ਜਿਹੜਾ ਆਪਾਂ ਕੰਬੀਨੇਸ਼ਨ ਬਣਾ ਕੇ ਕੀਤਾ, ਪਿਛਲੇ ਸਾਲ ਵੀ ਕੀਤਾ ਸੀ ਹਾਲਾਂਕਿ ਇਹ। ਤੇ ਇੱਧਰ ਵੀ ਦੇਖ ਲੈਂਦੇ ਹਾਂ, ਆ ਜਿੰਨਾ ਮੱਚਿਆ ਹੋਇਆ ਸਾਰਾ ਗੁੱਲੀ ਡੰਡਾ ਮੱਚਿਆ ਪਿਆ ਹੈ। ਤੇ ਆਹ ਕਣਕ ਖੜ੍ਹੀ ਹੈ, ਇਸ ਤਰੀਕੇ ਦਾ ਆਪਣਾ ਖੇਤ ਆ ਇਹ। ਤੇ ਆਪਾਂ ਨੂੰ ਹੁਣ ਪੁਰਾਣੇ ਸਾਲਟਾਂ ਨੂੰ ਛੱਡ ਕੇ ਨਵੇਂ ਜਿਹੜੇ ਕੈਮੀਕਲ ਆ, ਕੰਬੀਨੇਸ਼ਨਸ ਨੇ, ਉਹਨਾਂ ਵੱਲ ਆਉਣਾ ਪਊਗਾ। ਅਤੇ ਹਰੇਕ ਦੋ ਤੋਂ ਤਿੰਨ ਸਾਲ ਬਾਅਦ ਆਪਾਂ ਨੂੰ ਕੈਮੀਕਲ ਕੰਬੀਨੇਸ਼ਨਸ ਬਦਲਣੇ ਪੈਣਗੇ। ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ 'ਚ ਬਣੇ ਰਹਿਣ ਲਈ। ਸਤਿ ਸ਼੍ਰੀ ਅਕਾਲ।